ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਦਾਨ ਪੁੰਨ। ਦਾਨ ਦੇਣਾ ਪੁੰਨ ਦਾ ਕੰਮ ਹੈ। ਦਾਨ ਦੇ ਨਾਲ ਮਨੁੱਖ ਦੇ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਹਨ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਦਾਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਹੋ ਜਾਂਦਾ ਹੈ। ਦਾਨ ਕਰਨ ਦੇ ਨਾਲ ਮਨੁੱਖ ਦੇ ਕਰਮ ਸੁਧਰ ਜਾਂਦੇ ਹਨ ਤੇ ਕਰਮ ਦੇ ਨਾਲ ਮਨੁੱਖ ਦੇ ਭਾਗ ਵੀ ਬਦਲ ਜਾਂਦੇ ਹਨ। ਦਾਨ ਇੱਕ ਹੱਥ ਨਾਲ ਦੇਣ ਨਾਲ ਕਈ ਹੱਥਾਂ ਦੇ ਨਾਲ ਤੁਹਾਡੇ ਕੋਲ ਵਾਪਸ ਆਉਂਦਾ ਹੈ। ਬਸ ਸ਼ਰਤ ਇਹ ਹੈ ਕਿ ਦਾਨ ਹਮੇਸ਼ਾ ਨਿਰਸਵਾਰਥ ਹੋ ਕੇ ਸ਼ਰਧਾ ਭਾਵਨਾ ਦੇ ਨਾਲ ਕਰੋ। ਦਾਨ ਕਰਨ ਦੇ ਨਾਲ ਮਾਨਸਿਕ ਤੇ ਆਰਥਿਕ ਦੋਵੇਂ ਦੁੱਖ ਖਤਮ ਹੋ ਜਾਂਦੇ ਹਨ। ਜ਼ਰੂਰਤਮੰਦ ਨੂੰ ਦਿੱਤਾ ਦਾਨ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਕਰਨ ਦੀ ਤਾਕਤ ਵੀ ਰੱਖਦਾ ਹੈ। ਇਸ ਨਾਲ ਘਰ ਪਰਿਵਾਰ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਬੜੀ ਛੇਤੀ ਦੂਰ ਹੋ ਜਾਂਦੀਆਂ ਹਨ। ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ। ਕਈ ਵਾਰ ਜ਼ਿੰਦਗੀ ਦੇ ਵਿੱਚ ਐਵੇਂ ਦੇ ਦੁੱਖ ਤੇ ਮੁਸ਼ਕਲਾਂ ਆ ਜਾਂਦੀਆਂ ਹਨ, ਆਪਾਂ ਨੂੰ ਕੋਈ ਵੀ ਰਾਹ ਨਹੀਂ ਲੱਭਦਾ, ਆਪਾਂ ਅੰਦਰ ਹੀ ਅੰਦਰ ਘੁੱਟਦੇ ਰਹਿੰਦੇ ਹਾਂ। ਪਰ ਸੰਗਤ ਜੀ, ਗੁਰਬਾਣੀ ਪੜ੍ਹ ਕੇ ਵਾਹਿਗੁਰੂ ਜੀ ਦੇ ਲੜ ਲੱਗ ਕੇ ਸਾਰੇ ਕਾਰਜ ਰਾਸ ਆ ਜਾਂਦੇ ਹਨ। ਇਹ ਸਿਰਫ ਕਹਿਣ ਦੀ ਗੱਲ ਹੈ, ਅਸੀਂ ਗੁਰਬਾਣੀ ਅੱਗੇ ਆਪਣਾ ਸਾਰਾ ਦੁੱਖ ਰੱਖ ਸਕਦੇ ਹਾਂ। ਗੱਲ ਤਾਂ ਬਸ ਵਿਸ਼ਵਾਸ ਦੀ ਹੈ। ਸਾਨੂੰ ਰੋਜ਼ ਦੀ ਜ਼ਿੰਦਗੀ ਦੇ ਵਿੱਚ ਕਿਸੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਆਪਾਂ ਜੋ ਵੀ ਮਦਦ ਕਰਦੇ ਹਾਂ, ਉਹ ਕਈ ਗੁਣਾ ਹੋ ਕੇ ਆਪਣੇ ਕੋਲ ਜ਼ਰੂਰ ਵਾਪਸ ਆਉਂਦੀ ਹੈ। ਆਪਾਂ ਧਰਤੀ ਦੇ ਵਿੱਚ ਇੱਕ ਬੀਜ ਬੀਜਦੇ ਹਾਂ, ਉਹ ਰੁੱਖ ਬਣ ਕੇ ਆਪਾਂ ਨੂੰ ਕਈ ਫਲ ਦਿੰਦਾ ਹੈ। ਕਦੇ ਵੀ ਇਹ ਨਾ ਸੋਚੋ ਕਿ ਮੈਂ ਫਲਾਣੇ ਦੀ ਮਦਦ ਕੀਤੀ, ਮੇਰੇ ਕੋਲ ਥੋੜ੍ਹਾ ਰਹਿ ਜਾਵੇਗਾ। ਉਹ ਸਭ ਦੇਖ ਰਹੇ ਹਨ, ਉਹ ਤੁਹਾਨੂੰ ਉਹਨਾਂ ਦਾ ਕਈ ਗੁਣਾ ਫਲ ਦੇਣਗੇ। ਪਿਆਰ, ਨਿਮਰਤਾ, ਮਦਦ ਨੂੰ ਤੁਸੀਂ ਆਪਣਾ ਸਾਥੀ ਬਣਾ ਕੇ ਰੱਖੋ। ਸੰਗਤ ਜੀ, ਫਿਰ ਦੇਖਿਓ ਕਿਸੇ ਵੀ ਚੀਜ਼ ਦੀ ਕਦੇ ਵੀ ਟੋਟ ਨਹੀਂ ਆਵੇਗੀ। ਹੁਣ ਗੱਲ ਕਰਦੇ ਹਾਂ ਕਿਹੜੀਆਂ ਚੀਜ਼ਾਂ ਦਾ ਦਾਨ ਹਮੇਸ਼ਾ ਦਿਲ ਖੋਲ੍ਹ ਕੇ ਕਰਨਾ ਚਾਹੀਦਾ ਹੈ, ਜੋ ਘਰ ਦੇ ਵਿੱਚ ਖੁਸ਼ੀਆਂ, ਸੁੱਖ ਸਮਰਿੱਧੀ ਤੇ ਜੋ ਘਰ ਦੇ ਵਿੱਚ ਖੁਸ਼ੀਆਂ, ਸੁੱਖ ਸਮਰਿੱਧੀ ਤੇ ਸੁੱਖ ਲੈ ਕੇ ਆਵੇਗਾ। ਪਹਿਲੀ ਚੀਜ਼ ਕਹਿੰਦੇ ਹਨ ਕਿ ਗੁੜ ਦਾ ਦਾਨ। ਗੁੜ ਦਾ ਦਾਨ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਘਰ ਤੋਂ ਕਲੇਸ਼ ਤੇ ਜੋ ਵੀ ਜੋ ਵੀ ਰਿਸ਼ਤਿਆਂ ਦੇ ਵਿੱਚ ਖਟਾਸ ਹੈ, ਉਹ ਦੂਰ ਹੋ ਜਾਂਦੀ ਹੈ। ਅੱਜ ਕੱਲ੍ਹ ਘਰਾਂ ਦੇ ਵਿੱਚ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਉੱਥੇ ਹਮੇਸ਼ਾ ਗੁੜ ਦਾ ਦਾਨ ਕਰਦੇ ਰਹਿਣਾ ਚਾਹੀਦਾ ਹੈ।
ਰੋਜ਼ ਇੱਕ ਪਾਠ japjisahib ਜੀ ਦਾ ਜ਼ਰੂਰ ਕਰੋ। ਤੁਸੀਂ ਇੱਕ ਮਹੀਨੇ ਦੇ ਵਿੱਚ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਵ ਦੇਖੋਗੇ। ਘਰ ਦੇ ਵਿੱਚ ਸੁੱਖ, ਸ਼ਾਂਤੀ ਤੇ ਪਿਆਰ ਦਾ ਵਾਤਾਵਰਨ ਹੋ ਜਾਵੇਗਾ। ਫਿਰ ਇੱਕ ਦੂਜੇ ਦੀ ਅਸੀਂ ਗੱਲ ਨੂੰ ਸੁਣਾਂਗੇ। ਇਸ ਲਈ ਇਹ ਚੀਜ਼ ਦਾ ਦਾਨ ਜ਼ਰੂਰ ਕਰੋ। ਇੱਕ ਪਾਠ ਦਾ ਦਾਨ ਵੀ ਆਪਣੇ ਆਪ ਲਈ ਰੋਜ਼ ਜ਼ਰੂਰ ਕਰੋ। ਜੀਵਨ ਜਾਚ ਉੱਚੀ ਕਰਨੀ ਹੈ। ਪਾਠ ਕਰਨ ਦਾ ਭਾਵ ਇਹ ਹੈ ਕਿ ਜੀਵਨ ਜਾਚ ਉੱਚੀ ਕਰਨੀ। ਦੂਜਾ ਕਹਿੰਦੇ ਹਨ ਕਿ ਦੇਸੀ ਘਿਓ ਦੀ ਦੇਗ, ਦੇਸੀ ਘਿਓ ਦੀ ਦੇਗ ਜ਼ਰੂਰ ਦਵੋ। ਕੋਈ ਵੀ ਸਰੀਰਕ ਰੋਗ ਬਿਮਾਰੀ ਹੋਵੇ, ਇਸ ਦੇ ਨਾਲ ਠੀਕ ਹੋ ਜਾਵੇਗੀ, ਕਿਉਂਕਿ ਦੇਗ ਦੇ ਵਿੱਚ ਉਹ ਤਾਕਤ ਹੈ ਜੋ ਮਨੁੱਖ ਦੇ ਸਾਰੇ ਰੋਗ ਠੀਕ ਕਰ ਸਕਦੀ ਹੈ। ਸੰਗਤ ਜੀ, ਅਗਲੀ ਚੀਜ਼ ਹੈ ਕਾਪੀ ਤੇ ਕਿਤਾਬਾਂ। ਜੋ ਵੀ ਤੁਹਾਡੇ ਕੋਲ ਗੁਣ ਹੈ ਜਾਂ ਕਲਾ ਹੈ, ਤੁਸੀਂ ਚੌਵੀ ਘੰਟਿਆਂ ਦੇ ਵਿੱਚੋਂ ਤੀਹ ਮਿੰਟ, ਘੰਟਾ ਦੂਜਿਆਂ ਨੂੰ ਸਿਖਾ ਸਕਦੇ ਹੋ। ਜਿੰਨਾ ਵੀ ਤੁਹਾਡੇ ਕੋਲ ਸਮਾਂ ਹੋਵੇ, ਭਾਵੇਂ ਅੱਧੇ ਘੰਟੇ ਦਾ, ਭਾਵੇਂ ਘੰਟੇ ਦਾ। ਕੋਈ ਪੜ੍ਹਾਈ ਦੇ ਵਿੱਚ ਬੜਾ ਤੇਜ਼ ਹੈ ਤਾਂ ਉਹ ਜ਼ਰੂਰਤਮੰਦ ਦੇ ਬੱਚਿਆਂ ਨੂੰ ਟਿਊਸ਼ਨ ਜ਼ਰੂਰ ਪੜ੍ਹਾਓ। ਆਪਾਂ ਰੋਜ਼ ਕੁਝ ਸਮੇਂ ਉਹਨਾਂ ਲਈ ਜਿਹੜਾ ਭਵਿੱਖ ਦੇ ਲਈ ਕੱਢ ਸਕਦੇ ਹਾਂ, ਆਪਣਾ ਕੁਝ ਸਮੇਂ ਦੇ ਨਾਲ ਉਹਨਾਂ ਦਾ ਜੇਕਰ ਭਵਿੱਖ ਉਜਵਲ ਹੋ ਸਕਦਾ ਹੈ ਤਾਂ ਪਰਮਾਤਮਾ ਸਾਡੇ 'ਤੇ ਜ਼ਰੂਰ ਮਿਹਰਬਾਨ ਹੋਣਗੇ। ਇਸ ਨਾਲ ਕਿੰਨੇ ਲੋਕਾਂ ਦੀ ਤੁਹਾਨੂੰ ਦੁਆਵਾਂ ਮਿਲਣਗੀਆਂ ਤੇ ਦੁਆਵਾਂ ਮਨੁੱਖ ਦੇ ਭਾਗ ਤੇ ਕਿਸਮਤ ਬਦਲ ਦਿੰਦੀਆਂ ਹਨ। ਦੁਆਵਾਂ ਦਵਾਈ ਤੋਂ ਵੱਧ ਅਸਰ ਕਰਦੀਆਂ ਹਨ। ਜਦੋਂ ਹਰ ਪਾਸੇ ਗਿਆਨ ਤੇ ਅੰਧਕਾਰ ਨੂੰ ਕਿਤੇ ਵੀ ਥਾਂ ਨਹੀਂ ਮਿਲੇਗੀ, ਫਿਰ ਲੋਕ ਸਿਆਣੇ ਤੇ ਸੂਝਵਾਨ ਹੋਣਗੇ। ਫਿਰ ਜੇਕਰ ਉਹਦੇ 'ਚ ਕੁਝ ਹਿੱਸਾ ਆਪਣਾ ਹੋ ਜਾਵੇ ਤਾਂ ਫਿਰ ਦੇਖਿਓ ਆਪਣਾ ਮਨ ਵੀ ਖੁਸ਼ ਤੇ ਪਰਮਾਤਮਾ ਦੀ ਮਿਹਰ ਨਾਲ ਘਰ ਬਰਕਤ ਵੀ ਆਵੇਗੀ। ਅਗਲੀ ਚੀਜ਼ ਹੈ ਦਵਾਈਆਂ। ਆਪਾਂ ਦੇਖਦੇ ਹਾਂ ਪਿੰਡਾਂ, ਸ਼ਹਿਰਾਂ, ਕਿਤੇ ਨਾ ਕਿਤੇ ਆਪਾਂ ਜਿੱਥੇ ਵੀ ਰਹਿ ਰਹੇ ਹਾਂ, ਆਪਣੇ ਆਸੇ-ਪਾਸੇ ਬਹੁਤ ਜਾਣੇ ਐਵੇਂ ਦੇ ਹਨ ਜੋ ਆਪਣੀ ਦਵਾਈ ਬੂਟੀ ਨਹੀਂ ਲੈ ਸਕਦੇ। ਇੰਨਾ ਕੁ ਤਾਂ ਉਹਨਾਂ ਲਈ ਆਪਾਂ ਕਰ ਸਕਦੇ ਹਾਂ। ਆਪਾਂ ਸਭ ਆਪਣੀ ਕਮਾਈ ਦੇ ਵਿੱਚੋਂ ਖੇਤੀਬਾੜੀ, ਦੁੱਧ ਜਾਂ ਨੌਕਰੀ, ਉਹਦੇ ਵਿੱਚੋਂ ਕੁਝ ਹਿੱਸਾ ਐਵੇਂ ਦੇ ਲੋਕਾਂ ਦੀ ਮਦਦ ਦੇ ਵਿੱਚ ਜ਼ਰੂਰ ਲਗਾਈਏ। ਆਪਾਂ ਨੂੰ ਲੱਖਾਂ ਹੱਥਾਂ ਨਾਲ ਉਹ ਵਾਪਸ ਵੀ ਕਰਦੇ ਹਨ। ਅਸੀਂ ਜੇ ਇੱਕ ਸੇਬ ਵੀ ਧਰਤ ਦੇ ਵਿੱਚ ਬੀਜਿਆ ਤਾਂ ਆਪਾਂ ਨੂੰ ਕਿੰਨੇ ਫਲ ਮਿਲ ਜਾਣਗੇ, ਇਹ ਆਪਣੀ ਸੋਚ ਤੋਂ ਵੀ ਪਰੇ ਹੈ। ਨਤੀਜਾ ਨਿਰਸਵਾਰਥ ਹੋ ਕੇ ਮਦਦ ਕਰੀਏ। ਤੁਸੀਂ ਐਵੇਂ ਕਰੋਗੇ ਤਾਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਕਿਸੇ ਨੂੰ ਹਸਾ ਕੇ ਹੱਸੋਗੇ ਤਾਂ ਮਨ ਨੂੰ ਖੁਸ਼ੀ ਮਿਲੇਗੀ। ਫਿਰ ਦੇਖਿਓ ਜ਼ਿੰਦਗੀ ਕਿੰਨੀ ਸੋਹਣੀ ਬਣ ਜਾਵੇਗੀ। ਹਾਸੇ ਵੰਡੋਗੇ ਤਾਂ ਹਾਸੇ ਮਿਲਣਗੇ। ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਬੋਝ ਹੈ, ਰੱਬ ਨੇ ਮੈਨੂੰ ਦਿੱਤਾ ਹੀ ਕੀ ਹੈ, ਉਹ ਰੋਜ਼ ਉੱਠ ਕੇ ਤੀਹ ਮਿੰਟ, ਸਿਰਫ ਅੱਧਾ ਘੰਟਾ ਬੱਚਿਆਂ ਦੇ ਨਾਲ ਗੁਜ਼ਾਰ ਕੇ ਦੇਖੋ, ਤੁਸੀਂ ਬੜਾ ਹਲਕਾ ਜਿਹਾ ਮਹਿਸੂਸ ਕਰਨ ਲੱਗ ਜਾਓਗੇ। ਰੱਬ ਨੇ ਤੁਹਾਨੂੰ ਬੜਾ ਕੁਝ ਦਿੱਤਾ ਹੈ। ਜਦੋਂ ਘਰ ਪ੍ਰਸ਼ਾਦਾ ਬਣਾਉਂਦੇ ਹੋ, ਥੋੜ੍ਹਾ ਪ੍ਰਸ਼ਾਦਾ ਵੱਧ ਬਣਾ ਕੇ ਰੱਖਿਆ ਕਰੋ। ਇਹਦੇ ਨਾਲ ਜਦੋਂ ਕੋਈ ਆਵੇ ਤਾਂ ਉਹਨੂੰ ਜ਼ਰੂਰ ਖਾਣਾ ਖਵਾਓ। ਤੁਹਾਡੇ ਘਰੋਂ ਕੋਈ ਵੀ ਖਾਲੀ ਨਹੀਂ ਜਾਣਾ ਚਾਹੀਦਾ।
ਅੰਨ ਦੇ ਦਾਨ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੁੰਦਾ। ਸੰਗਤ ਜੀ, ਜਦੋਂ ਭੁੱਖਾ ਦਰ ਤੇ ਆਵੇ, ਪ੍ਰਸ਼ਾਦਾ ਜ਼ਰੂਰ ਛਕਾ ਕੇ ਭੇਜੋ। ਆਪਣੇ ਦੋ ਪ੍ਰਸ਼ਾਦੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਲੈ ਕੇ ਆ ਸਕਦੇ ਹਨ। ਕਿਸੇ ਦੀ ਅਸੀਸ ਜ਼ਿੰਦਗੀ ਬਦਲ ਸਕਦੀ ਹੈ। ਜ਼ਿੰਦਗੀ ਦੇ ਵਿੱਚ ਅਸੀਸਾਂ ਇਕੱਠੀਆਂ ਕਰੋ, ਸੁੱਖ ਆਪਣੇ ਆਪ ਆ ਜਾਣਗੇ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਲੱਕੜਹਾਰਾ ਰਿਹਾ ਕਰਦਾ ਸੀ। ਉਹਨੇ ਲੱਕੜਾਂ ਵੱਢ ਕੇ ਲਿਆਇਆ ਕਰਨੀਆਂ ਤੇ ਲਿਆ ਕੇ ਨਗਰ 'ਚ ਵੇਚ ਕੇ ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰਿਆ ਕਰਦਾ ਸੀ। ਪਹਿਲਾਂ ਪਤੀ ਪਤਨੀ, ਫਿਰ ਦੋ ਜਵਾਕ ਵੀ ਹੋ ਗਏ। ਹੁਣ ਉਹਨਾਂ ਲੱਕੜਾਂ ਦੇ ਨਾਲ ਹੀ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ। ਪਤਨੀ ਨੇ ਕਿਹਾ ਕਿ ਸੁਣੋ, ਜਿੰਨੀਆਂ ਲੱਕੜਾਂ ਲੈ ਕੇ ਆਉਂਦੇ ਹੋ, ਇਹਦੇ ਨਾਲ ਘਰ ਦਾ ਖਰਚਾ ਨਹੀਂ ਚੱਲਦਾ, ਜਾਂ ਤਾਂ ਕੋਈ ਹੋਰ ਕੰਮ ਕਰ ਲਓ, ਨਹੀਂ ਤਾਂ ਲੱਕੜਾਂ ਵੱਧ ਵੱਢ ਕੇ ਲਿਆਇਆ ਕਰੋ। ਉਹ ਕਹਿਣ ਲੱਗਾ ਕਿ ਭਾਗਵਾਨੇ, ਪਿੰਡ 'ਚ ਕੋਈ ਹੋਰ ਕੰਮ ਨਹੀਂ ਤੇ ਲੱਕੜਾਂ ਵੱਢਣ ਤੋਂ ਬਿਨਾਂ ਮੈਨੂੰ ਕੁਝ ਆਉਂਦਾ ਵੀ ਨਹੀਂ ਹੈ। ਕੱਲ੍ਹ ਨੂੰ ਐਵੇਂ ਕਰਾਂਗਾ, ਕੋਈ ਲੱਕੜਾਂ ਦਾ ਇੱਕ ਢੇਰ ਵੱਧ ਵੱਢ ਲਵਾਂਗਾ, ਤੂੰ ਘਰ ਦਾ ਖਰਚਾ ਉਸ ਤਰੀਕੇ ਨਾਲ ਚਲਾ ਲਈਂ। ਉਹਨੇ ਕਿਹਾ ਕਿ ਠੀਕ ਹੈ। ਅਗਲੇ ਦਿਨ ਹੁਣ ਵੱਧ ਲੱਕੜਾਂ ਵੱਢ ਕੇ ਲੈ ਕੇ ਆਉਂਦਾ ਹੈ। ਆਪਣੇ ਪੂਰੇ ਨਗਰ 'ਚ ਘੁੰਮਦਾ ਹੈ, ਪਰ ਕੋਈ ਵੀ ਲੱਕੜਾਂ ਨਹੀਂ ਲੈਂਦਾ, ਕਿਉਂਕਿ ਸ਼ਾਮ ਹੋ ਗਈ ਹੁੰਦੀ ਹੈ। ਹੁਣ ਉਹ ਸੋਚਦਾ ਹੈ ਕਿ ਹੁਣ ਕੀ ਕਰਾਂ, ਦੁਬਾਰਾ ਫਿਰ ਸਿਰ 'ਤੇ ਭਾਰ ਚੁੱਕਣਾ ਪਵੇਗਾ। ਅਗਲੇ ਨਗਰ ਜਾ ਕੇ ਹੋਕਾ ਦਿੰਦਾ ਹੈ ਤੇ ਅਗਲੇ ਨਗਰ 'ਚ ਇੱਕ ਪੰਡਤ ਦਾ ਘਰ ਹੁੰਦਾ ਹੈ। ਉਹ ਬਾਹਰ ਆ ਕੇ ਕਹਿੰਦਾ ਕਿ ਭਰਾਵਾ, ਕਿੰਨੇ ਦੀਆਂ ਲੱਕੜਾਂ ਵੇਚਦਾ ਪਿਆ ਹੈ? ਉਹਨੇ ਕਿਹਾ ਕਿ ਜੀ ਦਸ ਰੁਪਏ ਦੀਆਂ। ਉਹਨੇ ਕਿਹਾ, ਮੇਰੇ ਕੋਲ ਦਸ ਰੁਪਏ ਤੇ ਨਹੀਂ, ਪੰਜ ਹਨ, ਜੇਕਰ ਲੱਕੜਾਂ ਦੇਣੀਆਂ ਨੇ ਤੇ ਦੇ ਜਾ। ਉਹਨੇ ਕਿਹਾ, ਨਹੀਂ ਜੀ, ਪੰਜ ਲੱਕੜਾਂ ਨਹੀਂ ਵੇਚ ਸਕਦਾ। ਉਹਨੇ ਕਿਹਾ ਕਿ ਠੀਕ ਹੈ, ਫਿਰ ਤੁਸੀਂ ਜਾ ਸਕਦੇ ਹੋ। ਹੁਣ ਉਹ ਸੋਚਣ ਲੱਗਾ ਕਿ ਸ਼ਾਮ ਤੇ ਰਾਤ ਹੋਣ ਵਾਲੀ ਹੈ, ਇੱਥੇ ਵੇਚ ਦਿੰਦਾ ਹਾਂ ਜਿੰਨੇ ਦੀਆਂ ਵੀ ਵਿਕਦੀਆਂ ਪਈਆਂ ਹਨ। ਉਹਨੇ ਕਿਹਾ ਕਿ ਠੀਕ ਹੈ, ਤੁਸੀਂ ਮੈਨੂੰ ਪੰਜ ਰੁਪਏ ਦੇ ਦਿਓ। ਉਹਨੇ ਸਿਰ ਤੋਂ ਲੱਕੜਾਂ ਲਾਹ ਕੇ ਥੱਲੇ ਰੱਖ ਦਿੱਤੀਆਂ। ਹੁਣ ਉਹ ਜਿਹੜਾ ਪੰਡਤ ਸੀ, ਉਹਨੇ ਦੇਖਿਆ ਕਿ ਇਹ ਮਨੁੱਖ ਬਹੁਤ ਜ਼ਿਆਦਾ ਭੁੱਖਾ ਲੱਗਦਾ ਹੈ, ਪਿਆਸਾ ਲੱਗਦਾ ਹੈ। ਉਹਨੇ ਕਿਹਾ ਕਿ ਤੁਸੀਂ ਹੱਥ ਮੂੰਹ ਧੋ ਲਓ, ਇੱਥੇ ਬੈਠ ਜਾਓ ਤੇ ਪ੍ਰਸ਼ਾਦਾ ਛਕ ਜਾਇਓ, ਪ੍ਰਸ਼ਾਦੇ ਦਾ ਸਮਾਂ ਹੋ ਗਿਆ ਹੈ। ਉਹ ਪੰਡਤ ਨੇ ਉਸ ਨੂੰ ਖਾਣ ਦੇ ਲਈ ਪ੍ਰਸ਼ਾਦਾ ਦਿੱਤਾ। ਕਹਿੰਦੇ ਉਹ ਪ੍ਰਸ਼ਾਦਾ ਖਾ ਉਹ ਜਿਹੜਾ ਲੱਕੜਾਂ ਵੱਢਣ ਵਾਲਾ ਸੀ, ਪੰਜ ਰੁਪਏ ਲੈ ਕੇ ਆਪਣੇ ਘਰ ਨੂੰ ਜਾਣ ਲੱਗਾ। ਕਹਿੰਦੇ ਹੁਣ ਪੰਡਤ ਦੀ ਪਤਨੀ ਨੇ ਕਿਹਾ ਕਿ ਆਪਣੇ ਘਰ ਸਿਰਫ ਦੋ ਜਾਣੇ ਜੋਗਾ ਅੱਜ ਖਾਣਾ ਸੀ, ਇੱਕ ਆਪਣੀ ਥਾਲੀ ਤੁਸੀਂ ਚੁੱਕ ਕੇ ਉਹਨੂੰ ਦੇ ਦਿੱਤੀ। ਜਦੋਂ ਆਪਣੇ ਘਰ ਖਾਣ ਲਈ ਪਹਿਲਾਂ ਹੀ ਥੋੜ੍ਹਾ ਸੀ ਤਾਂ ਤੁਸੀਂ ਹੋਰ ਕਿਸੇ ਨੂੰ ਖਾਣ ਲਈ ਕਿਉਂ ਕਿਹਾ? ਅੱਗੋਂ ਪੰਡਤ ਨੇ ਕਿਹਾ ਕਿ ਉਹ ਸਵੇਰ ਦਾ ਥੱਕਿਆ ਹਾਰਿਆ ਸੀ, ਉਹਨੇ ਕੁਝ ਨਹੀਂ ਸੀ ਖਾਧਾ, ਉਹਦੇ ਮੁਖ ਤੋਂ ਸਾਫ਼ ਝਲਕਦਾ ਪਿਆ ਸੀ, ਇਸ ਕਰਕੇ ਉਹਨੂੰ ਪ੍ਰਸ਼ਾਦਾ ਪਾਣੀ ਮੈਂ ਦੇ ਦਿੱਤਾ। ਆਪਾਂ ਦੋਨੋਂ ਪ੍ਰਸ਼ਾਦਾ ਵੰਡ ਕੇ ਖਾ ਲੈਂਦੇ ਹਾਂ। ਕਹਿੰਦੇ ਦੋਨਾਂ ਜਾਣਿਆਂ ਨੇ ਵੰਡ ਕੇ ਖਾਣ ਲੱਗੇ ਤੇ ਉਧਰ ਹੁਣ ਉਹ ਘਰ ਆ ਗਿਆ। ਆਪਣੀ ਪਤਨੀ ਦੀ ਤਲੀ ਤੇ ਉਹ ਪੰਜ ਰੁਪਏ ਰੱਖ ਦਿੰਦਾ ਹੈ।
ਪਤਨੀ ਨੇ ਕਿਹਾ ਕਿ ਮੈਨੂੰ ਤੇ ਲੱਗਿਆ ਸੀ ਕਿ ਤੁਸੀਂ ਅੱਜ ਬੜਾ ਚੰਗਾ ਸੌਦਾ ਕਰਕੇ ਲੈ ਕੇ ਆਓਗੇ। ਉਹਨੇ ਕਿਹਾ ਕਿ ਚੰਗੇ ਸੌਦੇ 'ਚ ਘੱਟ ਪੈਸੇ ਲੈ ਕੇ ਆਏ ਹੋ। ਉਹਨੇ ਕਿਹਾ ਕਿ ਨਹੀਂ ਭਗਵਾਨੇ, ਪਿੰਡ ਤੋਂ ਬਾਹਰ ਪੰਡਤ ਸੀ, ਉਹਦੇ ਕੋਲ ਪ੍ਰਸ਼ਾਦਾ ਵੀ ਛਕ ਕੇ ਆਇਆ ਹਾਂ। ਉਹਨੇ ਕਿਹਾ ਕਿ ਚਲੋ ਠੀਕ ਹੈ। ਹੁਣ ਉਹ ਅਗਲੇ ਦਿਨ ਫਿਰ ਲੱਕੜਾਂ ਵੱਢਣ ਦੇ ਲਈ ਚਲਾ ਜਾਂਦਾ ਹੈ। ਹੁਣ ਆਪਣੇ ਨਗਰ 'ਚ ਜਦੋਂ ਦੋ ਦੋ ਗੱਠੇ ਵੱਢ ਕੇ ਲਿਆਉਂਦਾ ਹੈ ਤੇ ਲੱਕੜਾਂ ਫੇਰ ਨਹੀਂ ਵਿਕਦੀਆਂ। ਹੁਣ ਫੇਰ ਉਸੇ ਪੰਡਤ ਦੇ ਕੋਲ ਚਲਾ ਗਿਆ। ਹੁਣ ਪੰਡਤ ਨੇ ਕਿਹਾ ਕਿ ਮੈਂ ਪੰਜ ਰੁਪਏ 'ਚ ਹੀ ਲਵਾਂਗਾ। ਹੁਣ ਕਹਿੰਦਾ ਕਿ ਠੀਕ ਹੈ। ਉਹਨੇ ਫਿਰ ਪ੍ਰਸ਼ਾਦਾ ਪਾਣੀ ਖਵਾ ਦਿੱਤਾ। ਉਹ ਕਹਿਣ ਲੱਗਾ ਕਿ ਮੈਂ ਰੋਜ਼ ਤੁਹਾਨੂੰ ਇੱਕ ਗੱਠਾ ਜਿਹੜਾ ਉਹ ਲੱਕੜਾਂ ਦਾ ਲਿਆ ਕੇ ਦੇਵਾਂਗਾ ਤੇ ਤੁਸੀਂ ਮੈਨੂੰ ਪੰਜ ਰੁਪਏ ਦੇ ਦਿਆ ਕਰਿਓ। ਹੁਣ ਰੋਜ਼ ਉਹਦੇ ਘਰੋਂ ਪ੍ਰਸ਼ਾਦਾ ਪਾਣੀ ਖਾ ਜਾਂਦਾ ਤੇ ਨਾਲੇ ਪੰਜ ਰੁਪਏ ਲੈ ਜਾਂਦਾ। ਪੰਜ ਰੁਪਏ ਦੇ ਕਿਤੇ ਹੋਰ ਵਿਕ ਜਾਂਦਾ। ਕਹਿੰਦੇ ਹੁਣ ਉਹਨੇ ਦੇਖਿਆ ਕਿ ਉਹਦੀ ਜ਼ਿੰਦਗੀ ਦਾ ਇੱਕ ਨਿਯਮ ਸੀ, ਉਹ ਕਦੇ ਵੀ ਹਰੇ ਰੁੱਖ ਨੂੰ ਨਹੀਂ ਸੀ ਵੱਢਦਾ। ਜਿਹੜਾ ਰੁੱਖ ਸੁੱਕਿਆ ਹੁੰਦਾ ਉਹਦੀਆਂ ਹੀ ਲੱਕੜਾਂ ਵੱਢਦਾ। ਕਹਿੰਦੇ ਜਿੱਥੇ ਉਹ ਲੱਕੜਾਂ ਵੱਢ ਕੇ ਲੈ ਕੇ ਆਉਂਦਾ, ਉਹਦੀ ਥਾਂ 'ਤੇ ਨਵਾਂ ਰੁੱਖ ਲਾ ਆਉਂਦਾ। ਕਹਿੰਦੇ ਅੱਜ ਉਹਨੇ ਆਸ-ਪਾਸ ਦੇਖਿਆ ਕਿ ਕਿਤੇ ਕੋਈ ਵੀ ਰੁੱਖ ਨਹੀਂ ਹੈ ਤੇ ਹੁਣ ਸੋਚਦਾ ਤੁਰਦਾ ਤੁਰਦਾ ਅੱਗੇ ਚਲਾ ਜਾਂਦਾ ਹੈ। ਹੁਣ ਅੱਗੇ ਜਾ ਕੇ ਇੱਕ ਰੁੱਖ ਸੀ ਤੇ ਉਹ ਸੁੱਕਾ ਪਿਆ, ਪਰ ਉਹ ਇੰਨਾ ਵੱਡਾ ਸੀ ਕਿ ਮਨ 'ਚ ਵਿਚਾਰ ਕਰਦਾ ਹੈ ਕਿ ਪੂਰੇ ਇੱਕ ਮਹੀਨੇ ਮੈਂ ਇੱਥੋਂ ਜਿਹੜਾ ਬਾਲਣ ਲੈ ਕੇ ਜਾ ਸਕਦਾ ਹਾਂ। ਕਹਿੰਦੇ ਉੱਥੇ ਚੜ੍ਹ ਕੇ ਇੱਕ ਵੱਡੀ ਸਾਰੀ ਟਾਹਣੀ ਸੀ, ਕਹਿੰਦੇ ਇਹਨੂੰ ਤੋੜ ਲੈਂਦਾ ਹਾਂ, ਤੋੜ ਕੇ ਥੱਲੇ ਆ ਕੇ ਛੋਟੇ ਛੋਟੇ ਇਹਦੇ ਡੱਕਰੇ ਕਰਕੇ ਲੈ ਜਾਵਾਂਗਾ। ਕਹਿੰਦੇ ਜਿਵੇਂ ਉੱਤੇ ਚੜ੍ਹਦਾ ਤੇ ਚੀਰਨ ਹੀ ਲੱਗਦਾ ਹੈ ਤੇ ਥੱਲੇ ਡਿੱਗ ਜਾਂਦਾ ਹੈ। ਥੱਲੇ ਬੜਾ ਵੱਡਾ ਘਾਹ ਹੋਇਆ ਸੀ ਤੇ ਕੁਝ ਵੀ ਨਹੀਂ ਸੀ ਦਿਸਦਾ ਪਿਆ। ਉੱਥੇ ਬੈਠ ਕੇ ਸੰਤ ਫਕੀਰ ਨਾਮ ਜਪਦੇ ਪਏ ਸਨ। ਜਦੋਂ ਸੰਤ ਫਕੀਰ ਨਾਮ ਜਪਦੇ ਪਏ ਤੇ ਇੱਕੋ ਦਮ ਖੜ੍ਹੇ ਹੋ ਗਏ ਤੇ ਹੁਣ ਉਹ ਵਿਚਾਰਾ ਇੱਕੋ ਦਮ ਡਰ ਕੇ ਥੱਲੇ ਆ ਗਿਆ। ਤੇ ਸੰਤ ਫਕੀਰ ਕਹਿੰਦੇ ਕਿ ਕੌਣ ਮੂਰਖ ਹੈ ਜਿਹਨੇ ਮੇਰੇ ਨਾਮ ਜਪਣ ਦੇ ਵਿੱਚ ਅੱਲ ਪਾ ਦਿੱਤੀ ਹੈ। ਉਹ ਵਿਚਾਰਾ ਡਰ ਦੇ ਨਾਲ ਕਹਿੰਦਾ, ਮੈਨੂੰ ਨਹੀਂ ਪਤਾ, ਮੈਂ ਤਾਂ ਬਾਲਣ ਇਕੱਠਾ ਕਰਨ ਆਇਆ ਸੀ, ਤੁਹਾਡੇ ਉੱਤੇ ਡਿੱਗ ਗਈ, ਥੱਲੇ ਵੱਡਾ ਵੱਡਾ ਘਾਹ ਸੀ, ਕੁਝ ਪਤਾ ਨਹੀਂ ਲੱਗਿਆ। ਸੰਤ ਫਕੀਰ ਕਹਿੰਦੇ ਕਿ ਤੇਰੀਆਂ ਤਾਂ ਕੂਕਰ ਵਾਲੀਆਂ ਭਾਵ ਕੁੱਤੇ ਵਾਲੀਆਂ ਹਰਕਤਾਂ ਨੇ ਤੇ ਕੁੱਤਾ ਹੀ ਬਣ ਜਾ। ਇੰਨੀ ਕਹਿਣ ਦੀ ਦੇਰ ਸੀ ਤੇ ਉਹ ਕੁੱਤਾ ਬਣ ਗਿਆ। ਹੁਣ ਉਹਨੇ ਇੰਨੇ ਤਰਲੇ ਕੀਤੇ ਕਿ ਮੇਰੀ ਘਰ ਪਤਨੀ ਹੈ, ਦੋ ਬੱਚੇ ਹਨ, ਤੁਸੀਂ ਮੈਨੂੰ ਤੁਸੀਂ ਮੈਨੂੰ ਇਨਸਾਨ ਕਰ ਦਿਓ, ਮੈਨੂੰ ਦੁਬਾਰਾ ਮਨੁੱਖ ਬਣਾ ਦਿਓ, ਉਹਨਾਂ ਕੋਲ ਹੋਰ ਕੋਈ ਸਹਾਰਾ ਨਹੀਂ ਹੈ, ਉਹ ਜਿਉਂਦੇ ਕਿਵੇਂ ਰਹਿਣਗੇ, ਹੁਣ ਮੈਨੂੰ ਦੱਸੋ। ਸੰਤ ਫਕੀਰ ਕਹਿੰਦੇ ਕਿ ਮੇਰੇ ਕੋਲ ਇੰਨੀ ਤਾਕਤ ਨਹੀਂ ਕਿ ਤੈਨੂੰ ਮਨੁੱਖ ਬਣਾ ਸਕਾਂ, ਪਰ ਹਾਂ, ਜਦੋਂ ਤੂੰ ਮਨੁੱਖ ਬਣੇਗਾ ਤੇਰੀ ਗਰੀਬੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਦੂਸਰੀ ਗੱਲ, ਤੂੰ ਮਨੁੱਖ ਉਦੋਂ ਹੀ ਬਣੇਗਾ ਜਦੋਂ ਤੂੰ ਕਿਸੇ ਦੋ ਜਾਣੇ ਐਸੇ ਜਿਹੜੇ ਹੋਣਗੇ ਜਿਹੜੇ ਨਿਰਸਵਾਰਥ ਹੋ ਕੇ ਦਾਨ ਕਰਦੇ ਹਨ ਤੇ ਉਹਨਾਂ ਦਾ ਜੂਠਾ ਖਾ ਲਵੇਂਗਾ। ਹੁਣ ਉਹ ਵਿਚਾਰਾ ਕੁੱਤਾ ਬਣ ਕੇ ਵਾਪਸ ਆਪਣੇ ਨਗਰ ਨੂੰ ਆਉਂਦਾ ਹੈ, ਆਪਣੇ ਸਾਰੇ ਨਗਰ ਦਾ ਗੇੜਾ ਦਿੰਦਾ ਹੈ, ਪਰ ਉਹਨੂੰ ਕੋਈ ਵੀ ਜਿਹੜਾ ਉਹ ਐਵੇਂ ਦਾ ਨਹੀਂ ਲੱਭਦਾ ਜਿਹੜਾ ਦਾਨ ਨਿਰਸਵਾਰਥ ਹੋ ਕੇ ਕਰਦਾ ਹੋਵੇ। ਉਹਦੇ ਮਨ 'ਚ ਖਿਆਲ ਆਉਂਦਾ ਹੈ ਕਿ ਉਹ ਪੰਡਤ ਦੇ ਘਰ ਜੋ ਵੀ ਆਵੇ, ਉਹ ਖਾਲੀ ਨਹੀਂ ਜਾਂਦਾ। ਪੰਡਤ ਦੇ ਕੋਲ ਆਮਦਨ ਦਾ ਕੋਈ ਸਰੋਤ ਵੀ ਨਹੀਂ, ਪਰ ਉਹਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਉਹ ਕਦੀ ਇਹ ਨਹੀਂ ਸੋਚਦਾ ਕਿ ਮੈਂ ਆਪਣਾ ਹਿੱਸਾ ਇਹਨੂੰ ਕਿਉਂ ਦੇਵਾਂ। ਹੁਣ ਉਹਦੇ ਬੂਹੇ ਅੱਗੇ ਬੈਠ ਕੇ ਇੰਤਜ਼ਾਰ ਕਰਨ ਲੱਗਦਾ ਹੈ। ਕਹਿੰਦੇ ਕੁਝ ਸਮਾਂ ਹੁੰਦਾ ਤੇ ਉਹਦੀ ਪਤਨੀ ਨਾਲ ਪਹਿਲਾਂ ਹੀ ਹੁੰਦੀ ਹੈ। ਕੇਲੇ ਦੇ ਪੱਤੇ ਹੀ ਕੋਈ ਵੱਡੇ ਵੱਡੇ ਜਿਸ ਰੁੱਖ ਦੇ ਪੱਤੇ ਹੁੰਦੇ ਸੀ, ਉਹ ਲਿਆ ਕੇ ਧੋ ਕੇ ਉੱਥੇ ਪ੍ਰਸ਼ਾਦਾ ਖਾਇਆ ਜਾਂਦਾ ਸੀ। ਕਹਿੰਦੇ ਉਹਨੇ ਪੱਤੇ ਦੇ ਉੱਤੇ ਪ੍ਰਸ਼ਾਦਾ ਖਾਧਾ ਤੇ ਉਹਦੀ ਪਤਨੀ ਸ਼ਾਮ ਨੂੰ ਰੂੜੀ ਤੇ ਵਗਾ ਕੇ ਸੁੱਟ ਗਈ। ਹੁਣ ਇਹ ਕੁੱਤਾ ਗਿਆ ਤੇ ਪੂਰਾ ਕਾਲੇ ਰੰਗ ਦਾ ਸੀ। ਕਹਿੰਦੇ ਹੁਣ ਜਦੋਂ ਇਹਨੇ ਉਹਦਾ ਜੂਠਾ ਖਾਧਾ ਤਾਂ ਹੋ ਗਿਆ, ਉਹ ਖੁਸ਼ੀ ਮਨਾਉਣ ਲੱਗਾ, ਚੱਲ ਇੱਕ ਜਣਾ ਤਾਂ ਐਵੇਂ ਦੇ ਦਾਨ ਕਰਨ ਵਾਲਾ ਮਿਲ ਗਿਆ, ਹੁਣ ਇੱਕ ਹੋਰ ਮਿਲੇਗਾ ਤੇ ਚੱਲ ਮੇਰੀ ਗਰੀਬੀ ਵੀ ਦੂਰ ਹੋ ਜਾਵੇਗੀ। ਸੋਚਦਾ ਸੋਚਦਾ ਅਗਲੇ ਨਗਰ ਦੇ ਵਿੱਚ ਚਲਾ ਗਿਆ। ਅਗਲੇ ਨਗਰ ਦੇ ਵਿੱਚ ਜਾ ਕੇ ਪਿੰਡ 'ਚ ਵੜਦਿਆਂ ਹੀ ਇੱਕ ਬੜਾ ਵੱਡਾ ਰੁੱਖ ਸੀ। ਉਹਦੇ ਆਸੇ-ਪਾਸੇ ਲੋਕ ਬੈਠੇ ਸਨ, ਆਪਸ 'ਚ ਗੱਲਾਂ ਕਰਦੇ ਸਨ ਕਿ ਆਪਣੇ ਪਿੰਡ ਦਾ ਫਲਾਣਾ ਸੇਠ ਕਿੰਨਾ ਚੰਗਾ ਹੈ, ਲੋਕਾਂ ਨੂੰ ਗਾਵਾਂ ਦਾਨ ਕਰਦਾ ਪਿਆ ਹੈ, ਦਾਨੀ ਲੋਕ ਵੀ ਗਾਵਾਂ ਲੈ ਕੇ ਜਾਂਦੇ ਹਨ। ਇਹ ਸੁਣਦੇ ਸਾਰ ਉਹ ਰਸਤੇ ਨੂੰ ਤੁਰ ਪਿਆ। ਕਹਿੰਦੇ ਜਾ ਕੇ ਦੇਖਿਆ ਤੇ ਸੇਠ ਕਿਸੇ ਨੂੰ ਗਾਂ ਦਾਨ ਕਰਦਾ ਪਿਆ ਸੀ। ਉਹਦੇ ਬੂਹੇ ਤੋਂ ਉਹਨੇ ਰੱਸਾ ਖੋਲ੍ਹ ਕੇ ਉਹ ਜਿਹੜਾ ਮਨੁੱਖ ਆਇਆ ਸੀ ਉਹਦੀ ਝੋਲੀ 'ਚ ਪਾ ਦਿੱਤਾ ਤੇ ਉਹ ਗਾਂ ਲੈ ਕੇ ਜਾਂਦਾ ਹੈ ਤੇ ਸੇਠ ਨੂੰ ਬੜੀਆਂ ਅਸੀਸਾਂ ਦਿੱਤੀਆਂ। ਸ਼ਾਮ ਹੋਈ ਤੇ ਸੇਠ ਨੇ ਜਦੋਂ ਪ੍ਰਸ਼ਾਦਾ ਪਾਣੀ ਖਾਧਾ ਤੇ ਬਾਹਰ ਪੱਤੇ ਸੁੱਟ ਕੇ ਚਲੇ ਗਏ ਤੇ ਉਹ ਕੁੱਤੇ ਨੇ ਦਵਾ ਦਵ ਉਹ ਪੱਤੇ ਚੱਟ ਲਏ। ਪਰ ਕੁੱਤੇ ਨੇ ਦੇਖਿਆ ਕਿ ਉਹਦਾ ਤੇ ਰੰਗ ਹੀ ਨਹੀਂ ਬਦਲਿਆ। ਉਹ ਦੁਬਾਰਾ ਜਾ ਕੇ ਉਸ ਥਾਂ ਦੇ ਉੱਤੇ ਬੈਠ ਗਿਆ। ਉਹ ਆਪਸ 'ਚ ਕਹਿੰਦੇ, ਇਹ ਕਿਸੇ ਨੂੰ ਦੇ ਦਿੱਤੀ ਜਾਵੇ, ਉਹ ਆਪਣੇ ਨਗਰ 'ਚ ਕਿਸੇ ਨੂੰ ਵੀ ਗਾਂ ਨਹੀਂ ਦਿੰਦਾ, ਆਸ-ਪਾਸ ਦੇ ਨਗਰ ਦੇ ਲੋਕਾਂ ਨੂੰ ਗਾਂ ਦਿੰਦਾ, ਕਿਉਂਕਿ ਪਿੰਡ ਦੇ ਲੋਕਾਂ ਨੂੰ ਦਿੱਤਾ ਤੇ ਉਹਦੀ ਸੱਚਾਈ ਪਤਾ ਲੱਗ ਜਾਵੇਗੀ। ਕਹਿੰਦੇ ਤਾਂ ਕਰਕੇ ਉਹ ਦਾਨ ਕਰਦਾ, ਇਹਨੇ ਵੀ ਆਪਣੇ ਸਵਾਰਥ ਕਰਕੇ ਹੀ ਦਾਨ ਕੀਤਾ ਹੈ, ਤਾਂ ਕਰਕੇ ਇਹਦਾ ਐਵੇਂ ਦੇ ਨਾਲ ਸੱਚ ਵਾਪਰਿਆ, ਮੇਰਾ ਰੰਗ ਬਦਲਿਆ ਨਹੀਂ, ਕਿਉਂਕਿ ਇਹ ਤਾਂ ਸਵਾਰਥੀ ਹੋ ਕੇ ਦਾਨ ਕਰਦਾ, ਸਿਰਫ ਆਪਣੇ ਮਤਲਬ ਲਈ ਦਾਨ ਕਰਦਾ ਪਿਆ। ਹੁਣ ਉਹ ਦੂਸਰਾ ਕਹਿੰਦਾ ਕਿ ਤੈਨੂੰ ਪਤਾ ਆਪਣੇ ਨਗਰ ਦਾ ਜਿਹੜਾ ਰਾਜਾ ਹੈ, ਦਾਨ ਤੇ ਅਸਲੀ ਉਹ ਕਰਦਾ ਪਿਆ ਹੈ, ਸੱਤ ਦਿਨ ਸਭ ਨੂੰ ਉੱਥੇ ਮੁਫਤ ਪ੍ਰਸ਼ਾਦਾ ਖਵਾਏਗਾ, ਕੱਪੜੇ ਵੀ ਦਾਨ ਕਰਦਾ ਹੈ, ਨਾਲੇ ਪੈਸੇ ਵੀ ਦੇਵੇਗਾ। ਹੁਣ ਉਸ ਥਾਂ 'ਤੇ ਚਲਾ ਗਿਆ, ਇੰਤਜ਼ਾਰ ਕਰਨ ਲੱਗਾ। ਰਾਜੇ ਨੇ ਸਾਰਿਆਂ ਨੂੰ ਪ੍ਰਸ਼ਾਦਾ ਖਵਾਇਆ, ਫਿਰ ਕੱਪੜੇ ਦਿੱਤੇ ਤੇ ਨਾਲ ਜ਼ਰੂਰਤਮੰਦਾਂ ਨੂੰ ਪੈਸੇ ਦਿੱਤੇ। ਰਾਜੇ ਨੇ ਜਦੋਂ ਪ੍ਰਸ਼ਾਦਾ ਖਾਧਾ ਤੇ ਸੈਨਿਕ ਆ ਕੇ ਉਹਦਾ ਪੱਤਾ ਜਿਹੜਾ ਬਾਹਰ ਰੂੜੀ 'ਤੇ ਸੁੱਟ ਗਏ। ਹੁਣ ਕੁੱਤੇ ਨੇ ਦਵਾ ਦਵ ਚੱਟਿਆ ਤੇ ਪਰ ਉਹਦਾ ਰੰਗ ਹੀ ਨਾ ਬਦਲਿਆ। ਕਹਿੰਦੇ ਭੱਜਾ ਭੱਜਾ ਉਸ ਸੰਤ ਫਕੀਰ ਦੇ ਕੋਲ ਗਿਆ। ਕਹਿੰਦਾ, ਸੰਤ, ਮੇਰਾ ਰੰਗ ਨਹੀਂ ਬਦਲਦਾ ਪਿਆ, ਤੁਸੀਂ ਕਿਹੜੇ ਪਾਸੇ ਮੈਨੂੰ ਫਸਾ ਦਿੱਤਾ, ਹੁਣ ਮੈਂ ਕੀ ਕਰਾਂ? ਮੈਂ ਪਹਿਲਾਂ ਉਹ ਪੰਡਤ ਦੇ ਕੋਲ ਗਿਆ ਸੀ, ਉਹ ਤਾਂ ਨਿਰਸਵਾਰਥ ਭਾਵਨਾ ਨਾਲ ਦਾਨ ਕਰਦਾ ਸੀ। ਮੈਂ ਸੇਠ ਕੋਲ ਗਿਆ, ਉਹ ਗਾਵਾਂ ਦਾਨ ਕਰਦਾ ਸੀ।
ਉਹਦਾ ਜੂਠਾ ਖਾਧਾ, ਪਰ ਬਾਅਦ 'ਚ ਪਤਾ ਲੱਗਾ ਕਿ ਜਿਹੜਾ ਸੇਠ ਹੈ ਉਹ ਤਾਂ ਸਿਰਫ ਆਪਣੇ ਸਵਾਰਥ ਦੇ ਲਈ ਗਾਵਾਂ ਗਲੋਂ ਲਾਹੁੰਦਾ ਹੈ ਤੇ ਦਾਨ ਕਰਦਾ ਹੈ। ਫਿਰ ਰਾਜੇ ਬਾਰੇ ਪਤਾ ਲੱਗਾ ਤੇ ਰਾਜੇ ਦਾ ਜੂਠਾ ਪੱਤਾ ਚੱਟਿਆ, ਪਰ ਹੋਇਆ ਉਹਦੇ ਨਾਲ ਵੀ ਕੁਝ ਨਹੀਂ। ਸੰਤ ਫਕੀਰ ਨੇ ਅੱਗੋਂ ਜਵਾਬ ਦਿੱਤਾ, ਜੋ ਰਾਜਾ ਹੈ ਉਹ ਪ੍ਰਜਾ ਦੇ ਕੋਲੋਂ ਹੀ ਕਰ ਵਸੂਲ ਕਰਦਾ ਹੈ, ਉਹ ਤਾਂ ਪ੍ਰਜਾ ਦੇ ਪੈਸੇ ਨੇ ਤੇ ਪ੍ਰਜਾ ਦੇ ਪੈਸੇ ਹੋਣ ਕਰਕੇ ਉਹ ਲੋਕਾਂ ਦੇ ਦਿੱਤੇ ਪੈਸਿਆਂ ਦੇ ਵਿੱਚੋਂ ਹੀ ਲੋਕਾਂ ਨੂੰ ਦਾਨ ਕਰਦਾ ਪਿਆ ਹੈ। ਉਹਦੇ ਆਪਣੇ ਹੱਕ ਹਲਾਲ ਦੀ ਕਮਾਈ ਤਾਂ ਨਹੀਂ, ਇਸ ਕਰਕੇ ਉਹਦੇ ਨਾਲ ਵੀ ਰੰਗ ਨਹੀਂ ਬਦਲਿਆ। ਕਹਿੰਦਾ, ਸੰਤ ਜੀ, ਪੀਰ ਜੀ, ਦੱਸੋ ਮੈਂ ਕੀ ਕਰਾਂ? ਸੰਤ ਜੀ ਨੇ ਕਿਹਾ ਕਿ ਇਹਦੇ ਲਈ ਤੂੰ ਇਹ ਕਰ, ਤੂੰ ਹੋਰ ਕਿਸੇ ਨੂੰ ਲੱਭ। ਉਹਨੇ ਕਿਹਾ, ਜੀ ਮੈਨੂੰ ਕੋਈ ਨਹੀਂ ਲੱਭਦਾ ਪਿਆ। ਅੱਗੋਂ ਸੰਤ ਕਹਿੰਦਾ, ਜੋ ਹਾਰ ਮੰਨ ਲੈਂਦੇ ਨੇ ਉਹ ਸਭ ਕੁਝ ਗਵਾ ਬੈਠਦੇ ਨੇ, ਜੋ ਉੱਦਮ ਕਰਦੇ ਨੇ ਉਹ ਸਭ ਕੁਝ ਪਾ ਲੈਂਦੇ ਨੇ। ਇੰਨਾ ਸੁਣ ਕੇ ਉਹ ਅੱਗੇ ਨੂੰ ਚੱਲਦਾ ਗਿਆ। ਹੁਣ ਵਿਚਾਰਾ ਸਵੇਰ ਦਾ ਭੁੱਖਾ ਭਾਣਾ ਸੀ। ਕਹਿੰਦੇ ਤੁਰਦੇ ਤੁਰਦੇ ਇੱਕ ਨਗਰ 'ਚ ਪਹੁੰਚਿਆ। ਕਹਿੰਦੇ ਦੇਖਦੇ ਨੇ ਕੋਈ ਵੀ ਲੋਕ ਅੱਗੇ ਗੱਲਾਂ ਕਰਦੇ ਜਾਂਦੇ ਨੇ ਕਿ ਸਾਹਮਣੇ ਜਿਹੜਾ ਬਿਰਧ ਬਾਬਾ ਇੱਕ ਡਾਂਗ ਦੇ ਆਸੇ-ਪਾਸੇ ਦੋ ਘੜੇ ਬੰਨ੍ਹ ਕੇ ਜਾਂਦਾ ਹੈ, ਇਹ ਸਾਰੇ ਇੱਥੋਂ ਰਾਹਗੀਰ ਲੰਘ ਜਾਂਦੇ ਹਨ ਤੇ ਉਹਨਾਂ ਲਈ ਥਾਂ ਥਾਂ ਤੇ ਪਾਣੀ ਦੇ ਘੜੇ ਭਰ ਕੇ ਰੱਖ ਦਿੰਦਾ ਹੈ ਕਿ ਰਾਹਗੀਰ ਜਦੋਂ ਲੰਘਣ ਤੇ ਪਾਣੀ ਪੀ ਕੇ ਜਾ ਸਕਣ। ਹੁਣ ਉਹਦੇ ਮਨ 'ਚ ਆਸ ਹੁੰਦੀ ਹੈ ਕਿ ਚੱਲ ਇਹਦੇ ਕੋਲ ਬੈਠ ਜਾਵਾਂ। ਕਹਿੰਦੇ ਹੁਣ ਉਹ ਬਜ਼ੁਰਗ ਬਾਬਾ ਘੜੇ ਰੱਖ ਕੇ ਥੋੜ੍ਹੇ ਜਿਹੇ ਕਹਿੰਦੇ ਦਾਲ ਤੇ ਚੌਲ ਸਨ ਖਾਣ ਲੱਗਦਾ ਹੈ। ਹੁਣ ਬਾਬੇ ਨੇ ਦੇਖਿਆ ਕਿ ਸਾਹਮਣੇ ਕੁੱਤਾ ਬੈਠਾ ਤੇ ਬੜੇ ਲਾਲਚੀ ਜਿਹਾ, ਉਦਾਸ ਦੀਆਂ ਅੱਖਾਂ 'ਚ ਪਤਾ ਲੱਗਦਾ ਹੈ ਕਿ ਮੈਨੂੰ ਭੁੱਖ ਹੈ, ਉਸ ਨਜ਼ਰ ਨਾਲ ਦੇਖਣ ਦਿਆ ਹੈ। ਉਹਨੇ ਕੀਤਾ ਥੋੜ੍ਹੇ ਜਿਹੇ ਚੌਲ ਤੇ ਦਾਲ ਕੱਢ ਕੇ ਇੱਕ ਪੱਤੇ ਦੇ ਉੱਤੇ ਪਾ ਦਿੱਤੇ ਤੇ ਹੁਣ ਉਹਨੇ ਛੇਤੀ ਛੇਤੀ ਕੁੱਤੇ ਨੇ ਜਿਵੇਂ ਖਾ ਲਏ। ਕਹਿੰਦੇ ਖਾਣ ਤੋਂ ਕੁਝ ਸਮੇਂ ਬਾਅਦ ਹੀ ਮਨੁੱਖਾ ਰੂਪ 'ਚ ਆ ਗਿਆ। ਕਹਿੰਦੇ ਹੁਣ ਉਹਨੂੰ ਸਮਝ ਆ ਗਿਆ ਸੀ ਦਾਨ ਜਿਹੜਾ ਹੈ ਉਹ ਵੱਡਾ ਛੋਟਾ ਨਹੀਂ। ਬਾਬਾ ਘੜੇ ਭਰ ਕੇ ਰੱਖਦਾ ਤੇ ਲੋਕਾਂ ਦੀ ਪਿਆਸ ਬੁਝਾਉਂਦਾ ਸੀ। ਉਹ ਦਾਨ ਵੀ ਨਿਰਸਵਾਰਥ ਭਾਵਨਾ ਨਾਲ ਕੀਤਾ ਦਾਨ ਉੱਚਾ ਦਾਨ ਹੈ। ਉਸ ਪੰਡਤ ਵੱਲੋਂ ਖਵਾਈ ਗਈ ਰੋਟੀ ਵੀ ਸਭ ਤੋਂ ਉੱਤਮ ਦਾਨ ਸੀ। ਪਿਆਸੇ ਨੂੰ ਪਿਆਇਆ ਪਾਣੀ ਤੇ ਭੁੱਖੇ ਨੂੰ ਖਵਾਇਆ ਪ੍ਰਸ਼ਾਦਾ ਸਭ ਤੋਂ ਉੱਤਮ ਦਾਨ। ਹੁਣ ਸੋਚਣ ਲੱਗਾ ਕਿ ਘਰ ਜਾ ਕੇ ਦੇਖਦਾ ਘਰ ਵਾਲੇ ਕਿਤੇ ਕਿਸੇ ਮੁਸ਼ਕਲ 'ਚ ਤੇ ਨਹੀਂ। ਦੇਖਦਾ ਘਰ ਬਹੁਤ ਸੋਹਣਾ ਘਰ ਬਣਿਆ ਹੁੰਦਾ ਹੈ, ਜਵਾਕ ਆਸੇ-ਪਾਸੇ ਖੇਡ ਰਹੇ ਹੁੰਦੇ ਹਨ ਤੇ ਘਰ ਜਿਵੇਂ ਗਿਆ ਤੇ ਉਹਦੀ ਗਰੀਬੀ ਦੂਰ ਹੋ ਗਈ। ਹੁਣ ਉਹ ਸਮਝ ਗਿਆ ਸੀ ਕਿ ਅਸਲ ਦਾਨ ਕੀ ਹੈ ਤੇ ਉਹਨੇ ਵੀ ਦਾਨ ਕਰਨਾ ਆਰੰਭ ਕਰ ਦਿੱਤਾ ਤੇ ਉਹਦੇ ਘਰੋਂ ਗਰੀਬੀ ਕੋਹਾਂ ਦੂਰ ਕਰ ਦਿੱਤੀ। ਫਿਰ ਆਓ ਆਪਾਂ ਵੀ ਇਹ ਦਾਨ ਕਰਨਾ ਆਰੰਭ ਕਰੀਏ ਤੇ ਆਪਣੇ ਘਰੋਂ ਗਰੀਬੀ ਕੋਹਾਂ ਦੂਰ ਕਰੀਏ। ਸੰਗਤ ਜੀ, ਇਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।